ਪੰਜਾਬ ਵਿੱਚ ਤਿੰਨ ਲੱਖ ਪੰਦਰਾਂ ਹਜ਼ਾਰ ਵਿਅਕਤੀਆਂ ਨੂੰ ਜਾਂ ਉਹਨਾਂ ਦੇ ਡਿਪੈਂਡੈਂਟ ਨੂੰ, ਉਹਨਾਂ ਦੇ ਆਸ਼ਰਿਤਾਂ ਨੂੰ, ਉਹਨਾਂ ਦੇ ਲੀਗਲ ਹੇਅਰ ਨੂੰ ਪੰਜਾਬ ਦੇ ਅੰਦਰ ਪੈਨਸ਼ਨ ਜਿਹੜੀ ਮਿਲਦੀ ਹੈ। ਸੋ ਪੰਜਾਬ ਸਰਕਾਰ ਨੇ ਉਹਨਾਂ ਦੀ ਸਹੂਲਤ ਦੇ ਲਈ ਇਸ ਡਿਪਾਰਟਮੈਂਟ ਦੇ ਅੰਦਰ ਡਿਪਾਰਟਮੈਂਟ ਨੂੰ ਹੋਰ ਅੱਛੇ ਤਰੀਕੇ ਦੇ ਨਾਲ ਚਲਾਉਣ ਦੇ ਲਈ ਅਸੀਂ ਪੈਨਸ਼ਨਰ ਸੇਵਾ ਪੋਰਟਲ ਪੰਜਾਬ ਦੇ ਅੰਦਰ ਲਾਂਚ ਕੀਤਾਗਾ, ਜਿਹਦੇ ਨਾਲ ਪੈਨਸ਼ਨਰ ਆਪਣੇ ਘਰ ਬੈਠ ਕੇ ਆਟੋਮੈਟਿਕ ਆਨਲਾਈਨ ਜਿਹੜਾ ਸਿਸਟਮ ਦੇ ਰਾਹੀਂ ਆਪਣਾ ਜੀਵਨ ਪ੍ਰਮਾਣ ਪੱਤਰ ਜਿਹੜਾ ਸਰਟੀਫਿਕੇਟ ਜਮ੍ਹਾਂ ਕਰਵਾਉਣਾ ਹੁੰਦਾਗਾ, ਉਹ ਕਰਵਾ ਸਕਦੇ ਨੇਗੇ। ਸਕਸੈਸ਼ਨ ਮੋਡਿਊਲ ਦੇ ਰਾਹੀਂ ਪਰਿਵਾਰਕ ਪੈਨਸ਼ਨ ਦੀ ਐਪਲੀਕੇਸ਼ਨ ਜਿਹੜੀ ਆ ਉਹ ਮੂਵ ਕੀਤੀ ਜਾ ਸਕਦੀ ਆ। ਇਸੇ ਤਰੀਕੇ ਐਲਟੀਸੀ ਲਈ ਐਪਲੀਕੇਸ਼ਨ ਉਹ ਵੀ ਇਸ ਪੋਰਟਲ ਤੇ ਮੂਵ ਕੀਤੀ ਜਾ ਸਕਦੀ ਆ। ਸ਼ਿਕਾਇਤ ਮੋਡਿਊਲ ਦੇ ਰਾਹੀਂ ਜਿਹੜੀਆਂ ਵੀ ਪੈਨਸ਼ਨ ਦੀਆਂ ਸ਼ਿਕਾਇਤਾਂ ਹੈਗੀਆਂ, ਉਹਨਾਂ ਦਾ ਸ਼ਿਕਾਇਤ ਦੀ ਨਿਰਵਾਣਨ ਦਾ ਜਿਹੜਾ ਕੰਮ ਆ, ਸ਼ਿਕਾਇਤ ਨੂੰ ਠੀਕ ਕਰਨ ਦਾ ਕੰਮ ਆ, ਉਹ ਵੀ ਇਸ ਪੋਰਟਲ ਤੇ ਹੋ ਸਕਦਾ ਹੈਗਾ। ਸੋ ਆਪਣੇ ਪ੍ਰੋਫਾਈਲ ਨੂੰ ਅਪਡੇਟ ਕਰਾਉਣ ਦੇ ਲਈ ਜਾਂ ਆਪਣੀ ਕੋਈ ਨਿੱਜੀ ਇਨਫੋਰਮੇਸ਼ਨ ਦੇਣ ਦੇ ਲਈ, ਕਿਉਂਕਿ ਕਈ ਵਾਰ ਵਿਅਕਤੀ ਆਪਣਾ ਐਡਰੈਸ ਚੇਂਜ ਕਰ ਲੈਂਦਾ ਹੈਗਾ, ਡਿਸਟ੍ਰਿਕਟ ਚੇਂਜ ਕਰ ਲੈਂਦਾ ਹੈਗਾ, ਫੋਰਨ ਚ ਰਹਿ ਜਾਂਦਾ ਹੈਗਾ ਜਾਂ ਕਿਤੇ ਹੋਰ ਰਹਿਣ ਲੱਗ ਜਾਂਦਾ ਹੈਗਾ, ਉਹਦੀ ਐਪਲੀਕੇਸ਼ਨ ਵੀ ਜਿਹੜੀ ਆ ਦਿੱਤੀ ਜਾ ਸਕਦੀ ਆ। ਸੋ ਇਹ ਸਾਰੀਆਂ ਜਿਹੜੀਆਂ ਸੁਵਿਧਾਵਾਂ ਨੇਗੀਆਂ, ਇਹ ਘਰ ਬੈਠ ਕੇ ਵੀ, ਘਰ ਬੈਠ ਕੇ, ਕਿਉਂਕਿ ਰਿਟਾਇਰ ਹੋ ਜਾਂਦਾ ਓਲਡ ਏਜ ਦੇ ਅੰਦਰ ਕਈ ਵਾਰ ਵਿਅਕਤੀ ਜਿਹੜਾ ਉਹ ਬੈਂਕ 'ਚ ਨਹੀਂ ਜਾ ਸਕਦਾ, ਦਫ਼ਤਰਾਂ ਦੇ ਚੱਕਰ ਨਹੀਂ ਕੱਢ ਸਕਦਾ, ਇਹ ਸਾਰੀ ਪ੍ਰਕਿਰਿਆ ਬਹੁਤ ਸਰਲ ਕੀਤੀ ਗਈ ਆ ਤਾਂ ਕਿ ਪੈਨਸ਼ਨਰਾਂ ਨੂੰ ਜਿਹੜੀ ਆ ਕੋਈ ਪ੍ਰੋਬਲਮ ਨਾ ਆਵੇ।